37-8 ਕਮਰੇ ਪਏ ਹੋਏ ਸੀ ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ ਰੋਟੀਸ਼ਨਾ ਇੱਕ ਕਾਫੀ ਬਦਨਾਮ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭਜੇ ਹੋਏ ਆ ਇੱਥੇ 7 ਤੋਂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਾਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਆ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਆ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਬਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ ਪੰਜ ਤੋਂ 7 ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਤਰੇ ਚੜੂਗੀ ਤੇ ਅਸੀਂ ਸਪਲਾਈ ਲਾਈਨਸ ਦੀ ਬ੍ਰੇਕ ਕਰਾਂਗੇ ਅਸੀਂ ਡੀ ਐਡਿਕਸ਼ਨ ਜਿਹੜੇ ਕੀ ਇਸ ਕੋਰਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਦਾਖਲ ਕਰਾਵਾਂਗੇ ਉਸ ਤੋਂ ਇਲਾਵਾ ਜੀਨਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਦੇਖ ਵੀ ਸਾਡੇ ਆਇਆ ਇਹ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਆ ਤੇ ਰੋਟੀਸ਼ਣਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਸੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਜੋਗ ਸੀਐਮ ਸਾਹਿਬ ਦਾ ਮਾਨਜੋਗ ਬੀਜੀਪੀ ਸਾਹਿਬ ਦਾ ਟੀਚਾ ਆ ਇਹੋ ਤੇ ਨਸ਼ਿਆਂ ਵਿਰੁੱਧ ਚ ਉਹਨੂੰ ਪੂਰਾ ਕਰਾਂਗੇ ਕਿੰਨੇ ਕੁ ਆਈਡੈਂਟੀਫਾਈ ਕੀਤੇ ਗਏ ਇੱਥੇ ਦੇਖੋ ਜੀ ਪਟਿਆਲੇ 'ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹਾਂ ਦੱਸੂ ਪਰ ਹੁਣ ਇੱਥੇ तकरीबन ਸਾਰੇ ਨਸ਼ਾ ਤਸਕਰ ਆਪਦੇ ਘਰਾਂ ਚ ਜਿੰਦਰੇ ਇਲਾਕੇ ਪਜੇ ਹੋਏ। ਜੇ ਤੁਸੀਂ ਪੂਰਾ ਡਿਸਟ੍ਰਿਕਟ ਦੇਖਦੇ ਹੋ ਕਿੰਨੇ ਘਰ ਨੇ ਜਿਹੜੇ ਹੁਣ ਤੱਕ ਢਾਹ ਜਾ ਚੁੱਕੇ। ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ। ਨਸ਼ਾ ਤਸਕਰੀ ਕਰਕੇ ਇਸ ਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ। ਰੈਸ਼ੀ ਬਿਲਡਿੰਗਾਂ ਵੀ ਸੜੋੜ ਕੇ ਜਿਨ੍ਹਾਂ ਜਿਨ੍ਹਾਂ ਨਸ਼ਾ ਉਹ ਸਾਰੀ ਜਾਤਾਂ ਅਨੁਸਾਰ ਕੀਤੀ ਜਾਊਗੀ। ਸਪੈਸ਼ਲ ਇੱਥੇ ਚੌਕੀ ਬਣਾਈ ਗਈ ਸੀ ਇਸ ਗੱਲ ਕਰਕੇ ਪਰ ਫਿਰ ਵੀ ਪਿਛਲੇ ਸਮੇਂ ਦੌਰਾਨ ਲਗਾਤਾਰ ਇੱਥੇ ਵਿਕਰੀ ਜਾਰੀ ਰਹੀ ਹੈ ਦੇਖੋ ਜੀ ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਇੱਥੇ ਕਈ ਮੁਕਦਮੇ ਵੀ ਦਰਜ ਹੋਏ ਆ ਤੇ ਪਿੰਡ ਦੇ ਲੋਕਲ ਲੋਕਾਂ ਤੋਂ ਫੀਡਬੈਕ ਜੇ ਲਿਆ ਜਾਵੇ ਤੇ ਬਹੁਤ ਜ਼ਿਆਦਾ ਕੰਟਰੋਲ ਆ ਡਰੱਗਸ ਤੇ ਤੇ ਅਸੀਂ ਅੱਗੇ ਵੀ ਪੂਰੀ ਸਖਤਾਈ ਕਰਾਂਗੇ ਸਰ ਕਮਲਕੋ ਪਿੰਡ ਬਾਰੇ ਦੱਸ ਦਿਓ ਸਰ